ਕੁਦਰਤ ਦੇ ਰੰਗ ਹੈ। ਮੇਰੇ ਵੀਰ ਦੀ ਸਿਹਤ ਦੇਖੋ। ਕਹਿੰਦੇ ਆ ਕਿ ਹੋਣਾ ਉਹੀ ਹੈ ਜੋ ਅਕਾਲ ਪੁਰਖ ਨੂੰ ਮਨਜ਼ੂਰ ਹੈ। ਆਪਾਂ ਘਰਾਂ ਚੋਂ ਬਾਹਰ ਨਿਕਲਦੇ ਆਂ, ਉਹਦਾ ਆਸਰਾ ਲੈ ਕੇ ਨਿਕਲਦੇ ਆਂ। ਘਰਾਂ 'ਚ ਜਦੋਂ ਵਾਪਸ ਪਰਿਵਾਰ 'ਚ ਆਉਂਦੇ ਆ ਤਾਂ ਉਹਦਾ ਸ਼ੁਕਰ ਕਰੀਦਾ ਕਿ ਸਤਿਗੁਰੂ ਅੱਜ ਸਾਰਾ ਹੀ ਕੰਮਕਾਜ ਕਰਕੇ ਤੁਹਾਡੀ ਕਿਰਪਾ ਨਾਲ ਪਰਿਵਾਰ 'ਚ ਆ ਗਿਆ। ਪਰ ਜਦੋਂ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਨੇ ਤਾਂ ਉਸ ਵੇਲੇ ਕਿਤੇ ਨਾ ਕਿਤੇ ਮਨ ਜਿਹੜਾ ਹੈ ਉਹ ਪਰੇਸ਼ਾਨ ਤਾਂ ਜ਼ਰੂਰ ਹੁੰਦਾ ਹੈ, ਪਰ ਹੋਣਾ ਉਹੀ ਹੁੰਦਾ ਜੋ ਅਕਾਲ ਪੁਰਖ ਨੂੰ ਮਨਜ਼ੂਰ ਹੈ। ਮੇਰੇ ਨਾਲ ਇੱਕ ਵੀਰ ਜੁੜੇ ਨੇ ਔਰ ਕਠਾਰ ਤੋਂ ਦੱਸ ਰਹੇ ਨੇ, ਕਠਾਰ ਦੇ ਆ, ਹੁਸ਼ਿਆਰਪੁਰ ਜ਼ਿਲ੍ਹੇ ਤੋਂ, ਔਰ ਨਾਮ ਪੁੱਛਦੇ ਆ ਔਰ ਇਹ ਹਾਦਸਾ ਕਿਵੇਂ ਹੋਇਆ ਉਹਨਾਂ ਨਾਲ ਕਰਦੇ ਆਪਾਂ ਗੱਲਬਾਤ। ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਮੇਰੇ ਵੀਰ?
ਮਨਦੀਪ ਸਿੰਘ ਜੀ।
ਮਨਦੀਪ ਜੀ, ਯਾਰ ਕੋਈ ਕਮੀ ਨਹੀਂ ਛੱਡੀ ਉਸ ਮਾਲਕ ਨੇ, ਪਰ ਕੋਈ ਮੁਕੱਦਰ ਦਾ ਖੇਡ ਹੈ।
ਉਹਦੀ
ਕੀ ਹੋਇਆ ਕੀ ਸੀਗਾ ਇਸ?
ਇਹ ਹਰੀ ਮੈਂ ਟ੍ਰੇਨ ਫੜਨ ਲੱਗਾ ਸੀਗਾ ਤੇ ਛੋਟੇ ਮੇਰੇ ਬੇਟਾ ਹੋਇਆ ਸੀਗਾ ਤੇ ਹੁਸ਼ਿਆਰਪੁਰ, ਤੇ ਮੈਂ ਚੱਲਾ ਸੀਗਾ ਟ੍ਰੇਨ, ਮਤਲਬ ਮੁੰਡੇ ਯਾਰ ਦੋਸਤ ਪਾਲਟੀ ਪੂਲਟੀ ਲਾ ਪਿਆ ਕਰਨ, ਤੇ ਗੱਡੀ ਮਤਲਬ ਮਤਲਬ ਸਪੀਡ ਨਾਲ ਹੋ ਗਈ ਸੀ, ਮੈਂ ਦੌੜ ਕੇ ਲੱਗਾ ਸੀ ਫੜਨ, ਉਹ ਮੇਰਾ ਹੱਥ ਸਲਿੱਪ ਹੋ ਗਿਆ ਤੇ ਗੱਡੀ ਕੋਈ ਜ਼ਿਆਦਾ ਸਪੀਡ ਤੇ ਨਹੀਂ ਸੀਗੀ, ਆਊਗੀ ਮਤਲਬ ਸੱਤ ਅੱਠ ਦੀ ਸਪੀਡ, ਦਸ ਦੀ ਸਪੀਡ 'ਚ ਆਊਗੀ, ਤੇ ਉਹ ਹੱਥ ਸਲਿੱਪ ਹੋ ਗਿਆ ਆਪਣਾ, ਤੇ ਨਾਲ ਲੱਗਦੀ ਫਿਰ ਆ ਵੀ ਉਦਾਂ ਟੁੱਟ ਗਈ ਸੀਗੀ, ਇਹ 'ਚ ਪਲੇਟਾਂ ਪਈਆਂ ਆ।
ਅੱਛਾ ਜੀ। ਅੱਛਾ ਜੀ। ਹੂੰ ਹਾਂ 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 ਜੀ, ਓਕੇ, ਉੱਪਰ ਦੀ ਲੰਘ ਗਏ। ਅੱਛਾ ਜੀ।
ਹਾਂਜੀ ਆ
ਓਹੋ,
ਉਹਦਾ ਕਹਿੰਦੇ ਇਹਦਾ ਵੀ ਕੰਮ ਕਰਨਾ ਆ, ਅਸੀਂ ਕਿਹਾ ਨਹੀਂ, ਇੱਕ ਦਾ ਤਾਂ ਕਰ ਦਿੱਤਾ ਹੈ ਤੁਸੀਂ ਇਹਨੂੰ।
ਅੱਜ ਫਿਰ ਤੁਸੀਂ ਇੱਥੇ ਕਿੱਦਾਂ ਆਏ ਹੋ ਵੀਰ ਜੀ?
ਇੱਥੇ ਜੀ ਸਾਨੂੰ ਮਤਲਬ ਪਤਾ ਲੱਗਾ ਸੀਗਾ ਕੈਂਪ ਲੱਗਣਾ ਆ, ਜਿਹੜਾ ਪਿਛਲੀ ਆਪਾਂ ਨੇ ਚੌਵੀ ਚੌਵੀ ਨੂੰ, ਹਾਂਜੀ ਹਾਂਜੀ, ਉਦੋਂ ਆ ਕੇ ਆਪਾਂ ਕਰਾ ਗਏ ਸੀਗੇ ਤੇ ਕਹਿੰਦੇ ਸੀਗੇ ਦਸਾਂ ਪੰਦਰਾਂ ਦਿਨਾਂ ਬਾਅਦ ਤੁਹਾਨੂੰ ਫੋਨ ਕਰਕੇ ਸੱਦਾਂਗੇ, ਤੇ ਅੱਜ ਸੱਦਿਆ ਆ।
ਹਾਂ ਹਾਂ ਚੌਵੀ ਤਰੀਕ, ਚੌਵੀ ਜੂਨ ਜੀ। ਜੀ ਜੀ, ਅੱਜ ਬੁਲਾਇਆ।
ਤੇ ਅੱਜ ਆਪ ਨੂੰ ਪਹਿਲਾਂ ਵੀ ਲਵਾਈ ਜੀ।
ਤੁਸੀਂ ਪਹਿਲਾਂ ਵੀ ਲਵਾਈ ਹੋਈ ਹੈ?
ਹਾਂਜੀ, ਇਹ ਰਾਜਸਥਾਨ ਆਪਣਾ ਉਹ ਜੈਪੁਰ ਤੋਂ ਨਹੀਂ, ਉਦੈਪੁਰ ਨਰਾਇਣ ਸੇਵਾ ਸਥਾਨ ਵਾਲੇ ਉਹਨਾਂ ਤੋਂ ਲਵਾਈ ਸੀਗੀ, ਉਹ ਮਾੜੀ ਖਰਾਬ ਹੋ ਗਈ, ਉਹ ਖਰਾਬ ਹੋ ਗਈ।
ਅੱਛਾ, ਕੀ ਜੈਪੁਰ ਤੋਂ? ਜੀ ਜੀ। ਹੂੰ ਹੂੰ ਹੁਣ ਖਰਾਬ ਕਰ ਰਹੀ ਹੈ?
ਹਾਂਜੀ ਹਾਂਜੀ, ਦੁਬਾਰਾ ਨਵੀਂ ਦਵਾ।
ਅੱਛਾ, ਹੁਣ ਦੁਬਾਰਾ। ਹੂੰ
ਹਾਂਜੀ,
ਕੀ ਕਰਦੇ ਕੀ ਹੋ ਤੁਸੀਂ ਫਿਰ?
ਮੈਂ ਪਹਿਲਾਂ ਡਰਾਈਵਰ ਸੀ ਜੀ, ਟਰੱਕ ਡਰਾਈਵਰ।
ਅੱਛਾ ਜੀ, ਗੱਡੀ ਚਲਾਉਂਦੇ ਸੀ।
ਹਾਂਜੀ, ਗੱਡੀ ਚਲਾਉਂਦਾ ਸੀ, ਆ ਹੁਣ ਐਟੋ ਆ ਮੇਰੇ ਕੋਲ।
ਅੱਛਾ, ਚਲੋ ਵੀਰੇ, ਤੁਸੀਂ ਜਲਦੀ ਠੀਕ ਹੋਵੋ, ਮੈਨੂੰ ਤਾਂ ਬੜਾ ਫੀਲ ਹੋ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ, ਉਹ ਚਲੋ ਜੋ ਓਕੇ।
ਮਿਹਰਬਾਨੀ ਜੀ। ਤੁਸੀਂ
ਅਸੀਂ ਬਿੱਲੀ ਬੜਾਈ ਚਾਹੀਦਾ ਸ਼ਾਹਕੋਟ ਨੂੰ।
ਸ਼ਾਹਕੋਟ ਤੋਂ ਆਏ ਹੋ?
ਹਾਂਜੀ, ਇਹ ਲੱਤ ਹੈ ਜੀ ਸਾਡੀ ਆ।
ਕੀ ਪ੍ਰੋਬਲਮ ਕੀ ਹੈ ਜੀ? ਇਹ ਕਿੱਦਾਂ ਮਤਲਬ ਖੋਈ ਕਿੱਦਾਂ ਸੀ, ਬਚਪਨ ਤੋਂ ਹੀ ਹੈ ਜਾਂ ਹੂੰ
ਨਹੀਂ ਨਹੀਂ ਨਹੀਂ, ਇਹ ਚਾਰ ਕੁ ਸਾਲ ਹੋਏ ਤੁਹਾਨੂੰ।
ਕੀ ਪ੍ਰੋਬਲਮ ਕੀ ਆ ਗਈ ਸੀ?
ਇਹ ਸ਼ੂਗਰ ਨਾਲ ਇੱਥੇ ਜ਼ਖਮ ਹੋ ਗਿਆ ਸੀ ਮਾੜਾ ਜਿਹਾ ਪੈਰ ਤੇ, ਉਹਦੇ ਨਾਲ ਇਹ ਫਿਰ ਕੱਟੀ ਗਈ।
ਅੱਛਾ, ਸ਼ੂਗਰ ਕਰ ਹਾਂ ਕੱਟੀ ਗਈ। ਤੇ ਅੱਜ ਕਿੱਦਾਂ ਇੱਥੇ ਆਏ ਤੁਸੀਂ ਫਿਰ?
ਅਸੀਂ ਆਏ ਲਾ- ਪਿਛਲੇ ਮਹੀਨੇ ਆਏ ਸੀ।
ਚੌਵੀ ਤਰੀਕ ਨੂੰ ਹੈ?
ਹਾਂਜੀ ਹਾਂਜੀ, ਉਹ ਲੱਤ ਲਵਾਉਣੀ ਹੈ ਜੀ।
ਅੱਛਾ ਜੀ। ਹਾਂ ਹਾਂ ਹਾਂ।
ਹਾਂਜੀ
ਫਿਰ ਉਹ ਕੀ ਕਹਿੰਦੇ ਸੀ ਵੀ ਅੱਜ ਦੇ ਦਿਨ ਆਉਣਾ ਤੁਸੀਂ, ਅੱਜ ਲੱਗ ਜਾਏਗੀ ਲੱਤ ਤੁਹਾਡੀ?
ਹਾਂਜੀ ਹਾਂਜੀ ਹਾਂਜੀ, ਲੱਗੇ।
ਅੱਛਾ, ਫਿਰ ਜ਼ਿੰਦਗੀ ਬਹੁਤ ਆਸਾਨ ਹੋ ਜਾਏਗੀ।
ਫੇਰ ਚਲੋ ਮਾੜਾ ਹੌਲੀ ਹੌਲੀ ਟਰਾਈ ਮਾਰਿਆ ਕਰਾਂਗੇ ਤੁਰਨ ਦੀ।
ਹਾਂ ਹਾਂ, ਬਿਲਕੁਲ।
ਹਾਂਜੀ ਹਾਂਜੀ
ਸੋ ਮਤਲਬ ਸ਼ਾਹਕੋਟ ਤੋਂ ਆਏ ਹੋ ਤੁਸੀਂ?
ਹਾਂ ਹਾਂਜੀ, ਏਰੀਆ ਹੀ ਹੈ ਮਲਸੀਆਂ।
ਸ਼ਾਹਕੋਟ ਮੇਰ ਮਲਸੀਆਂ।
ਹਾਂ,
ਕੀ ਨਾਮ ਹੈ?
ਉੱਥੇ ਦੇਤਾ।
ਨਾਮ ਕੀ ਹੈ?
ਮੇਰਾ ਨਾਮ ਓਮ ਪ੍ਰਕਾਸ਼।
ਓਮ ਪ੍ਰਕਾਸ਼ ਜੀ, ਕਿੱਥੋਂ ਆਏ ਹੋ?
ਅਸੀਂ ਆਦਮਪੁਰ ਖੁਰਦਪੁਰ ਤੋਂ ਆਏ ਜੀ।
ਅੱਛਾ, ਆਦਮਪੁਰ ਤੋਂ, ਖੁਰਦਪੁਰ ਹੈ।
ਹਾਂਜੀ, ਖੁਰਦਪੁਰ, ਮੇਰਾ ਪਿੰਡ ਖੁਰਦਪੁਰ ਹੈ ਜੀ।
ਅੱਛਾ ਜੀ, ਅੱਛਾ।
ਹਾਂਜੀ।
ਕੀ ਪ੍ਰੋਬਲਮ ਕੀ ਆ ਗਈ ਸੀ?
ਇਹ ਪ੍ਰੋਬਲਮ ਇੱਕ ਇੱਕ ਦੋ ਦਿਨਾਂ ਦੇ ਵਿੱਚ ਹੀ ਸਭ ਕੁਝ ਹੋ ਗਿਆ ਜੀ। ਇਹ ਇਹ ਮੈਨੂੰ ਸ਼ੂਗਰ ਦਾ ਅਟੈਕ ਹੋ ਗਿਆ ਸੀਗਾ ਤੇ ਉਹਦੇ ਕਰਕੇ ਨਾ ਫਿਰ ਹਾਂਜੀ ਵੱਧਦਾ ਜਾਂਦਾ ਜੀ ਜ਼ਖਮ, ਤੇ ਅੰਮ੍ਰਿਤਸਰ ਜਾ ਕੇ ਕਟਾਉਣੀ ਪਈ ਲੱਤ।
ਨਹੀਂ, ਕਿੱਦਾਂ ਮਤਲਬ? ਹਾਂ ਹਾਂ ਹਾਂ।
ਹਾਂਜੀ।
ਹੁਣ ਚੌਵੀ ਤਰੀਕ ਨੂੰ ਆਏ ਸੀ ਤੁਸੀਂ ਫਿਰ ਇੱਥੇ?
ਹਾਂਜੀ, ਆਏ ਸੀਗੇ ਜੀ।
ਰਜਿਸਟ੍ਰੇਸ਼ਨ ਹੋ ਗਈ ਸੀ ਹੈ?
ਹਾਂਜੀ ਹਾਂਜੀ, ਤੇਤੀ ਨੰਬਰ ਮੇਰਾ ਟੋਕਨ ਸੀਗਾ। ਹਾਂਜੀ ਹਾਂਜੀ।
ਅੱਛਾ ਜੀ, ਅੱਜ ਮਤਲਬ ਕੀ ਕਹਿ ਰਹੇ ਨੇ ਹੁਣ?
ਅੱਜ ਕੇ ਉਹਨੇ ਪੇਪਰ ਦਿੱਤਾ ਸੀਗਾ, ਟੋਕਨ ਦਿੱਤਾ ਸੀ, ਮੈਜਰਮੈਂਟ ਲੈ ਲਿਆ ਉਹਨੇ, ਫਿਰ ਕਹਿੰਦੇ ਅੰਦਰ ਬੈਠੋ ਤੁਸੀਂ।
ਅੱਛਾ ਜੀ, ਅੱਛਾ ਜੀ, ਅੰਦਰ ਬੈਠੋ ਤੁਸੀਂ।
ਹਾਂਜੀ ਹਾਂਜੀ, ਇਸ ਕਰਕੇ ਵੇਟ ਕਰ।
ਇਸ ਸੰਸਥਾ ਦੇ ਵੱਲੋਂ ਖਾਸ ਕਰਕੇ ਅਖਿਲ ਭਾਰਤੀ ਅਗਰਵਾਲ ਸੰਮੇਲਨ ਵੱਲੋਂ ਬਹੁਤ ਅੱਛਾ ਕੰਮ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ?
ਹਾਂਜੀ ਹਾਂਜੀ। ਹਾਂ, ਨਹੀਂ ਬਹੁਤ ਵਧੀਆ ਜੀ। ਹਾਂਜੀ ਹਾਂਜੀ,
ਹਾਂ,
ਬਹੁਤ ਵਧੀਆ ਜੀ।
ਬਹੁਤ ਵਧੀਆ ਜੀ।
ਖਾਸ ਕਰਕੇ ਕਿਉਂਕਿ ਇਸ ਲਾਈਨ ਦੇ ਵਿੱਚ ਖਰਚਾ ਹੀ ਬਹੁਤ ਹੈ, ਖਰਚਾ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ, ਸਹੀ ਸਹੀ ਹੈ। ਇਹ ਤਾਂ ਬਹੁਤ ਵਧੀਆ ਜੀ ਜਿਹੜੇ ਤੁਸੀਂ ਮਿਲ ਕੇ ਕਰ ਰਹੇ ਹੋ ਤੇ ਗਰੀਬਾਂ ਦੀ ਭਲਾਈ
ਸੋ ਹਾਂ,
ਬਹੁਤ ਬਹੁਤ ਧੰਨਵਾਦ ਆ, thank you ਆ ਜੀ
ਵਾਸਤੇ ਬਹੁਤ
ਨਹੀਂ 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 ਨਹੀਂ
ਤੁਹਾਡਾ।
ਬਹੁਤ ਬਹੁਤ thank ਜੀ। ਹਾਂਜੀ।
ਨਹੀਂ ਨਹੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭੈਣ ਜੀ?
ਹਾਂਜੀ, ਮੈਨੂੰ ਵੀ ਬਹੁਤ ਵਧੀਆ ਲੱਗਾ ਜੀ। ਅੰਗਦਾਨ ਕਰਨਾ ਬਹੁਤ ਵੱਡੀ, ਸਭ ਤੋਂ ਜ਼ਿਆਦਾ ਮ- ਗੱਲ, ਸਭ ਤੋਂ ਬੜੀ ਉੱਤਮ ਦਾਨ ਜਿਹੜਾ ਕੋਈ ਨਹੀਂ ਕਰ ਸਕੇ, ਸੰਸਥਾ ਕਰ ਰਹੀ ਆ।
ਇਹ ਸਭ ਤੋਂ ਉੱਤਮ ਦਾਨ ਹੈ। ਹਾਂ, ਵਾਹਿਗੁਰੂ,
ਬਹੁਤ ਬੁਲੰਦੀਆਂ ਤੇ ਜਾਵੇ, ਉਹਨਾਂ ਨੂੰ ਕੋਈ ਕਮੀ ਨਾ ਆਵੇ। ਅਸੀਂ ਤਾਂ ਦੁਆਵਾਂ ਦਿੰਦੇ ਆ, ਜਿਹੜਾ ਗਰੀਬਾਂ ਦਾ ਇੰਨਾ ਮਾਣ ਸਤਿਕਾਰ ਖਾਣੇ ਤੋਂ ਲਾ ਕੇ ਉਹਨਾਂ ਨੂੰ ਅੰਗ ਲਾ ਕੇ ਦਿੰਦੇ ਆ।
ਕਮੀ ਨਾ ਹਾਏ
ਹਾਂਜੀ, ਬਹੁਤ ਬਸ ਕਰਦੇ।
ਹਾਏ। ਕੀ ਕਰਦੇ ਹੋ ਭੈਣ ਜੀ ਤੁਸੀਂ? ਘਰ ਹੀ ਹੈ।
ਹਾਂਜੀ,
ਤੁਸੀਂ ਕੀ ਕਰਦੇ ਹੋ ਵੀਰ ਜੀ?
ਮੈਂ ਭਾਜੀ ਮੈਸਾਂ ਦਾ ਕੰਮ ਕਰਦਾ ਸੀਗਾ ਤੇ ਹੁਣ ਤਾਂ ਫੇਰ ਮੈਨੂੰ ਅੱਠ ਮਹੀਨੇ ਹੋ ਗਏ।
ਅੱਛਾ ਜੀ, ਘਰੇ ਹੀ ਹੈ। ਬੱਚੇ ਬੱਚੇ ਕੀ ਕਰਦੇ ਨੇ?
ਬੱਚਾ ਮੇਰਾ ਲੜਕਾ ਹੈ, ਪੜ੍ਹ ਕੇ ਹਟਿਆ ਜੀ ਪਲੱਸ ਟੂ।
ਹਾਂ, ਅੱਛਾ, ਪਲੱਸ ਟੂ ਕਰਕੇ ਹਟੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਚਲੋ ਅਸੀਂ ਦੁਆ ਕਰਦੇ ਹਾਂ ਜੀ ਤੁਹਾਡੀ ਇਹ ਲੱਤ ਬਿਲਕੁਲ ਠੀਕ ਠਾਕ ਤੁਹਾਨੂੰ ਮਿਲੇ ਔਰ ਤੁਸੀਂ ਦੁਬਾਰਾ ਫਿਰ ਚੜ੍ਹਦੀ ਕਲਾ ਚ ਆਓ।
ਹਾਂਜੀ।
ਸਤਿਗੁਰ ਦੇ ਚਰਨਾਂ 'ਚ ਇਹੀ ਸਾਡੀ ਅਰਦਾਸ
ਮੈਂ ਪਹਿਲਾਂ ਤੀਹ ਈਅਰ ਮਸਕਟ ਦੇ ਵਿੱਚ ਕੰਮ ਕੀਤਾ ਪਹਿਲਾਂ।
thank you ਜੀ।
ਜੀ। ਆਪ ਮੈਸਨ ਨੈਚੁਰਲੀ ਲੱਗ ਹੀ ਰਿਹਾ ਵੀ ਕਹੇ ਗਏ ਹੋਗੇ।
ਹਾਂਜੀ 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 ਹਾਂਜੀ
ਹਾਂ, ਤੁਸੀਂ ਬਿਲਕੁਲ ਚਿੰਤਾ ਨਾ ਕਰੋ ਜੀ, ਅਕਾਲ ਪੁਰਖ ਤੇ ਭਰੋਸਾ ਰੱਖੋ, ਸਭ ਠੀਕ ਕਰੇਗਾ।
ਹਾਂਜੀ, ਠੀਕ ਹੈ ਜੀ। ਹਾਂ, ਠੀਕ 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 ਹੈ ਜੀ। ਹਾਂਜੀ, Okay, thank you.
ਮਿਹਰਬਾਨੀ ਸਰ।